ਤੀਜਾ ਐਸੇ ਹੈ ਜਿਹੜੇ ਕਾਨੂੰਨ ਨੂੰ ਮੰਨਦੇ ਹੀ ਨਹੀਂ। ਉਹ ਕਹਿੰਦੇ ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਇੱਕ ਨਵਾਂ ਕਾਨੂੰਨ ਬਣਾਵਾਂਗੇ, ਅਸੀਂ ਇੱਕ ਨਵਾਂ ਦੇਸ਼ ਬਣਾਵਾਂਗੇ, ਅਸੀਂ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦੇ। ਲੈ, ਰਹਿਣਾ ਹੈ ਆਪਣੇ ਦੇਸ਼ 'ਚ ਤੇ ਦੇਸ਼ ਨੂੰ ਮੰਨਣਾ ਨਹੀਂ। ਹੁਣ ਤੁਸੀਂ ਸਮਾਜ ਸੇਵੀ ਨਹੀਂ ਹੋ, ਹੁਣ ਤੁਸੀਂ ਰਾਜਨੀਤਿਕ ਲੋਕ ਬਣ ਗਏ ਹੋ। ਗੁਰੂ ਦਾ ਪ੍ਰਚਾਰ ਜਿਹੜਾ ਕਰਦਾ ਹੈ, ਉਹ ਤਾਂ ਗੁਰੂ ਦੀ ਸਤਸੰਗ ਕਰਦਾ ਤੇ ਗੁਰੂ ਦੀ ਮਹਿਮਾ ਕਰਦਾ ਹੈ। ਕੋਈ ਮਾੜੀ ਗੱਲ ਨਹੀਂ, ਮੈਂ ਕਿਸੇ ਦੇ ਖਿਲਾਫ ਨਹੀਂ ਆ। ਚਾਹੇ Amritpal ਹੈ, ਜੇ ਉਹ ਗੁਰੂ ਦੀ ਮਹਿਮਾ ਕਰੇ, ਅੰਮ੍ਰਿਤ ਛਕਾਏ, ਮੇਰੇ ਸੱਚੇ ਪਾਤਸ਼ਾਹ ਦਾ ਨਾਮ ਵਧਾਏ, ਤਾਂ ਮੈਂ ਉਹਦੇ ਨਾਲ ਹਾਂ। ਤੇ ਜੇ ਆਪ ਰਾਜਨੀਤੀ ਕਰੇ, ਹੁਣ ਹਰ ਥਾਂ ਤੇ ਆਪ ਵੀ ਖੜਾ ਹੋ ਗਿਆ, ਹੁਣ ਇੱਕ ਪਾਰਟੀ ਬਣਾ ਲਈ ਆ ਵੀ ਮੈਂ ਪੂਰੇ ਪੰਜਾਬ 'ਚ ਬੰਦੇ ਖੜੇ ਕਰੂੰਗਾ। ਫਿਰ ਤੇਰੇ ਤੇ ਸਾਡੇ 'ਚ ਕੀ ਫਰਕ ਹੈ ਬਾਈ? ਤੂੰ ਵੀ ਇੱਕ ਰਾਜਨੀਤਿਕ ਹੈ, ਅਸੀਂ ਵੀ ਰਾਜਨੀਤਿਕ ਹੈ। ਮੇਰੇ ਕਹਿਣ ਦਾ ਮਤਲਬ, ਜਿਹੜਾ ਗੁਰੂ ਘਰ ਨੂੰ ਪਿਆਰਾ ਹੈ, ਉਹ ਰਾਜਨੀਤੀ ਦੇ ਨੇੜੇ ਉਹ ਪਾਠ ਕਰਦਾ ਹੈ। ਅਸੀਂ ਦੇਸ਼ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ। ਸਾਡੇ ਕੋਲੇ ਗੁਰਸਿੱਖਾਂ ਦੀ ਕਮੀ ਹੈ? ਆ ਬੈਠਾ ਗਿੱਲ ਸਾਹਿਬ, ਇਸ ਤੋਂ ਵੱਡਾ ਕਿਹੜਾ ਗੁਰਸਿੱਖ ਹੈ ਜਿਹਨੇ ਆਪਦੀ ਸਿੱਖੀ ਦੇ ਪਿੱਛੇ ਜੇਲ੍ਹਾਂ ਕੱਟੀਆਂ, ਜਿਹਨੇ ਇਸ ਕੌਮ ਦੇ ਲਈ ਲੜਾਈ ਲੜੀ ਹੈ? ਇਹਦੀ ਕੁਰਬਾਨੀ ਘੱਟ ਹੈ? ਲੇਕਿਨ ਹਾਂ, ਗੁਰੂ ਘਰ ਦੀ ਗੱਲ ਗੁਰੂ ਘਰ ਨਾਲ ਹੈ, ਉੱਥੇ ਤਾਂ ਅਸੀਂ ਸਾਰੇ ਹੀ ਨਤਮਸਤਕ ਹੁੰਦੇ ਹਾਂ। ਸਾਡਾ ਪਿਓ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ, ਪਰ ਰਾਜਨੀਤੀ ਨਾਲ ਗੱਲ ਹੁੰਦੀ ਹੈ। ਐਵੇਂ ਇੱਕ ਬੀਜੇਪੀ ਹੈ, ਬੀਜੇਪੀ ਨੇ 750 ਕਿਸਾਨ ਮਾਰਤਾ ਸਾਡਾ। 12 ਸਾਲਾਂ ਤੋਂ ਹੈ ਨਰਿੰਦਰ ਮੋਦੀ। ਹਜੇ ਲੋਕ ਉਹਨਾਂ ਦੇ ਲਾਰੇ ਚ ਆਉਂਦੇ ਵੀ ਨਰਿੰਦਰ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਗਰੀਬਾਂ ਨੂੰ ਕਹਿੰਦੇ ਅਸੀਂ ਆਹ ਦੱਸੋ, ਇੱਕ ਫੌਜ ਹੁੰਦੀ ਸੀ ਗਰੀਬਾਂ ਦੇ ਮੁੰਡਿਆਂ ਵਾਸਤੇ ਫੌਜ, ਉਹ ਫੌਜ ਦੀ ਭਰਤੀ ਰੋਕੀ ਬੈਠਾ ਜਦੋਂ ਦਾ ਪ੍ਰਧਾਨ ਮੰਤਰੀ ਬਣਿਆ ਤੇ ਨਵੀਂ ਸਕੀਮ ਚਲਾਤੀ ਅਗਨੀਵੀਰ। ਉਹ ਮਰ ਜਾਂਦਾ ਵਿਚਾਰਾ, ਅਗਨੀਵੀਰ ਨੂੰ ਮਿਲਦਾ ਹੀ ਕੁਝ ਨਹੀਂ। 4 ਸਾਲਾਂ ਵਾਸਤੇ ਗਰੀਬ ਦਾ ਪੁੱਤ ਫੌਜ 'ਚ ਭਰਤੀ ਹੁੰਦਾ ਸੀ ਪਹਿਲਾਂ ਕਾਂਗਰਸ ਦੇ ਰਾਜ ਵੇਲੇ। ਇਹਨਾਂ ਨੇ ਅਗਨੀਵੀਰ ਚਲਾਤੀ। ਜੱਟਾਂ ਨੂੰ ਕਹਿੰਦਾ ਮੈਂ 6000 ਰੁਪਇਆ ਦਿੰਦਾ ਕਿਸਾਨਾਂ ਨੂੰ ਸਾਲ ਦਾ। ਉਹ ਭਲਿਆ ਮਾਨਸਾ, ਮਹੀਨੇ ਦਾ ਬੱਕਰੀ ਖਾ ਜਾਂਦੀ ਹੈ 6000 ਦਾ, ਤੂੰ ਕਹਿੰਦਾ ਸਾਲ ਦਾ। 12 ਸਾਲਾਂ 'ਚ ਪ੍ਰਧਾਨ ਮੰਤਰੀ ਨੇ ਕੋਈ ਨੌਕਰੀ ਲਾਇਆ ਤੁਹਾਨੂੰ? ਭੁੱਲ ਜਾਓ ਭਗਵੰਤ ਮਾਨ ਨੂੰ। 12 ਸਾਲਾਂ ਦਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਬਾਰਡਰ ਤੇ ਕੋਈ ਵੱਡੀ ਫੈਕਟਰੀ ਲਾਈ ਹੈ? ਜਿਹੜਾ ਬੀਜੇਪੀ ਨੂੰ ਵੋਟ ਪਾਉਂਦਾ ਉਹ ਪੰਜਾਬ ਦਾ ਦੁਸ਼ਮਣ ਹੈ।
ਉਹ ਪੰਜਾਬ ਨੂੰ ਪਿਆਰ ਨਹੀਂ ਕਰਦਾ। ਬਚੋ ਇਹਨਾਂ ਲੋਕਾਂ ਤੋਂ। ਇਹ ਕਰਨ ਬੁਰਜ ਹੈ, ਤੁਹਾਡੇ ਪਿੰਡਾਂ ਦਾ ਹੈ। ਇਹਦਾ ਪਿਛੋਕੜ ਕਾਂਗਰਸ ਦਾ ਸੀ। ਅਸੀਂ ਆਪਦੇ ਪੁਰਾਣੇ ਕਾਂਗਰਸੀ ਬੰਦੇ ਨੂੰ ਟਿਕਟ ਦਿੱਤੀ ਆ। ਇਹ ਗੁੰਡਾ ਨਹੀਂ ਹੈ, ਇਹ ਸ਼ਰੀਫ ਹੈ। ਗੁੰਡਾ ਬੰਦਾ ਨਹੀਂ ਚਾਹੀਦਾ ਪੰਜਾਬ ਦਾ। ਜਿਹੜਾ ਬੰਦਾ ਐਮਐਲਏ ਬਣੇ ਤੇ ਤੜਕੇ ਤੁਹਾਡੇ ਘਰੇ ਪਿਸਤੌਲ ਲੈ ਕੇ ਆ ਜੇ, ਕੀ ਕਹੋਗੇ? ਤੁਹਾਨੂੰ ਐਮਐਲਏ ਉਹ ਚਾਹੀਦਾ ਜਿਹੜਾ ਹੱਥ ਜੋੜਦਾ ਹੋਵੇ। ਤੁਹਾਨੂੰ ਐਮਐਲਏ ਉਹ ਚਾਹੀਦਾ ਜਿਹੜਾ ਜੋੜੇ ਝਾੜਦਾ ਹੋਵੇ, ਜਿਹੜਾ ਤੁਸੀਂ ਗਾਲ ਮੰਦਾ ਵੀ ਕੱਢਦੇ ਹੋ, ਅਗਲਾ ਕਹੇ ਬਾਈ ਜੀ ਗਲਤੀ ਹੋ ਗਈ, ਮੈਂ ਠੀਕ ਕਰਾ ਦਿੰਦਾ। ਇਹ ਇਹੋ ਜਿਹਾ ਐਮਐਲਏ ਚਾਹੀਦਾ ਜਿਹਦੇ ਤੋਂ ਤੁਹਾਨੂੰ ਡਰ ਲੱਗਦਾ ਹੋਵੇ? ਬੋਲੋ। ਸੋ ਮੇਰੀ ਬੇਨਤੀ ਹੈ ਮਾਤਾਓ ਭੈਣੋ, ਅੱਜ ਹਾਲਾਤ ਬਹੁਤ ਮਾੜੇ ਹੈ। ਉਹ ਕਾਂਗਰਸ ਦਾ ਰਾਜ ਅੱਜ ਤੋਂ 12 ਵਰੇ ਪਹਿਲਾਂ ਸੀਗਾ, ਜਦੋਂ ਮਨਮੋਹਨ ਸਿੰਘ ਸੀ, 22,000 ਰੁਪਏ ਨੂੰ ਤੋਲਾ ਸੋਨਾ ਮਿਲਦਾ ਸੀ ਉਦੋਂ। ਅੱਜ ਤੋਂ 12 ਸਾਲ ਪਹਿਲਾਂ ਕਾਂਗਰਸ ਨੇ ਇਸ ਦੇਸ਼ ਤੇ 60 ਸਾਲ ਰਾਜ ਕੀਤਾ, 60 ਸਾਲ, ਤੇ ਸੋਨੇ ਦਾ ਭਾਅ 60 ਸਾਲਾਂ ਚ 22,000 ਤੋਂ ਵਧਣ ਨਹੀਂ ਦਿੱਤਾ। ਆ ਬੀਜੇਪੀ ਵਾਲੇ 11-12 ਸਾਲ ਹੋਏ ਆਇਆਂ ਨੂੰ, ਅੱਜ ਸਰਦਾਰ ਜੀ 1,28,000 ਹੈ। ਕੁੜੀ ਤੇ ਵਿਆਹ ਤੇ ਤੋਲਾ ਸੋਨਾ ਨਹੀਂ ਗਰੀਬ ਪਾ ਸਕਦਾ, ਚਾਂਦੀ ਦਾ ਮਾੜਾ ਹਾਲ ਹੋ ਗਿਆ। ਅੱਜ ਤੋਂ 12 ਵਰੇ ਪਹਿਲਾਂ, 12 ਵਰੇ ਪਹਿਲਾਂ 60 ਸਾਲ ਕਾਂਗਰਸ ਨੇ ਰਾਜ ਕੀਤਾ ਤੇ ਸਿਲੰਡਰ ਦਾ ਭਾਅ ਸੀ 350 ਰੁਪਿਆ। ਆ ਮਾਂ ਦਾ ਸ਼ੇਰ ਮੋਦੀ ਆਇਆ, 12 ਸਾਲਾਂ 'ਚ ਹੀ ਇਹਨੇ ਮਾਂ ਦੇ ਸ਼ੇਰ ਨੇ, ਅਸੀਂ 60 ਸਾਲਾਂ 'ਚ 350 ਲੈ ਕੇ ਆਏ ਸਰਦਾਰ ਸਾਹਿਬ, ਇਹ 12 ਸਾਲਾਂ 'ਚ 1250, 400 ਰੁਪਏ ਦਾ ਡੀਏਪੀ ਦਾ ਗੱਟਾ ਹੁੰਦਾ ਸੀ ਮਨਮੋਹਨ ਸਿੰਘ ਦੇ ਰਾਜ। ਅੱਜ ਡੀਏਪੀ ਮਿਲਦੀ ਨਹੀਂ ਤੇ 1600 ਰੁਪਏ ਡੀਏਪੀ ਦੇ ਗੱਟੇ ਦਾ ਭਾਅ ਹੈ। ਅੱਜ ਤੋਂ 12 ਸਾਲ ਪਹਿਲਾਂ 45 ਰੁਪਏ ਡੀਜ਼ਲ ਹੁੰਦਾ ਸੀ, 52 ਰੁਪਏ ਪੈਟਰੋਲ ਹੁੰਦਾ ਸੀ, ਅੱਜ 100 ਰੁਪਏ ਤੋਂ ਉੱਤੇ ਹੈ। ਖੰਡ, ਚਾਹ ਪੱਤੀ, ਤੇਲ, ਸਰੋਂ ਦਾ ਤੇਲ, ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ ਤੁਹਾਡੇ ਨਾਲ ਹੋ ਕੀ ਰਿਹਾ। ਲੋਕ ਕਹਿੰਦੇ ਬੀਜੇਪੀ ਤੇ ਸਰਕਾਰਾਂ ਚੰਗੀਆਂ, ਕਚੂੰਬਰ ਕਰਤਾ ਗਰੀਬਾਂ ਦਾ। ਜੇ ਨੌਕਰੀਆਂ ਦਿੰਦੇ ਤਾਂ ਮੁੰਡੇ ਗੈਂਗਸਟਰ ਕਾਹਨੂੰ ਬਣਦੇ, ਚੋਰ ਉਚੱਕੇ ਕਾਹਨੂੰ ਬਣਦੇ, ਨਸ਼ੇ ਕਾਹਨੂੰ ਕਰਦੇ? ਇਹ ਏਦਾਂ ਨਸ਼ਾ ਨਹੀਂ ਬੰਦ ਹੋਣਾ। ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਹੋ ਗਿਆ ਤੁਹਾਡੇ ਪਿੰਡ ਨਸ਼ਾ ਬੰਦ?
ਇਹ ਨਸ਼ਾ ਨੌਕਰੀ ਲੈ ਕੇ ਆਓ, ਇਹ ਚਿੱਟੇ ਦਾ ਹੱਲ ਕੱਢੋ, ਇਹ ਸਮੈਕ ਦਾ ਹੱਲ ਕੱਢੋ। ਜਿੰਨਾ ਚਿਰ ਇਹਦਾ ਹੱਲ ਨਹੀਂ ਕੱਢਦੇ, ਇਹ ਨਸ਼ਾ ਬੰਦ ਨਹੀਂ ਹੋਏਗਾ, ਇਹਦਾ ਅਲਟਰਨੇਟਿਵ ਕੱਢਣਾ ਪਏਗਾ। ਮੈਂ ਸੋਚ ਵਿਚਾਰ ਕੇ ਇਹਦੇ ਤੇ ਕੰਮ ਕਰ ਰਿਹਾ। ਆਉਣ ਵਾਲੇ ਦਿਨਾਂ 'ਚ ਸਰਕਾਰ ਅਗਰ ਕਾਂਗਰਸ ਪਾਰਟੀ ਦੀ ਆਈ ਤੇ ਅਸੀਂ ਆਪਦੀ ਨੀਤੀ ਦੇਵਾਂਗੇ ਕਿ ਚਿੱਟੇ ਤੋਂ, ਕੈਪਸੂਲਾਂ ਤੋਂ, ਟੀਕੇ ਤੋਂ, ਸਮੈਕ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਇੱਕ ਤਾਂ ਨੌਕਰੀਆਂ ਦੇਣੀਆਂ ਪੈਣਗੀਆਂ ਤੇ ਦੂਜਾ ਇਹਦਾ ਅਲਟਰਨੇਟਿਵ ਨਸ਼ਾ ਦੇਣਾ ਪਏਗਾ, ਅਫੀਮ ਜਾਂ ਭੁੱਕੀ, ਕਿਉਂਕਿ ਜਿਹੜਾ ਚਿੱਟਾ ਖਾਂਦਾ ਹੈ, ਜਿਹੜਾ ਸਮੈਕ ਪੀਂਦਾ ਹੈ, ਜਿਹੜਾ ਟੀਕਾ ਲਾਉਂਦਾ ਹੈ, ਉਹ 2.5 ਤੋਂ 3 ਸਾਲਾਂ 'ਚ ਮਰ ਜਾਂਦਾ ਹੈ। ਲੇਕਿਨ ਜਿਹੜਾ ਭੁੱਕੀ ਤੇ ਅਫੀਮ ਖਾਂਦਾ ਹੈ, ਉਹ 40 ਸਾਲ ਉਹਨੂੰ ਕੁਝ ਨਹੀਂ ਹੁੰਦਾ, ਉਹ ਮਰਦਾ ਨਹੀਂ ਹੈ। ਸਾਨੂੰ ਆਪਦੇ ਬੱਚਿਆਂ ਦੀਆਂ ਅਗਰ ਜਾਨਾਂ ਬਚਾਉਣੀਆਂ ਹੈ ਤੇ ਸਾਨੂੰ ਇਹਦਾ ਹੱਲ ਕੱਢਣਾ ਪਏਗਾ। ਛੱਡੀ ਤਾਂ ਚਾਹ ਨਹੀਂ ਜਾਂਦੀ। ਆ ਬਜ਼ੁਰਗ ਭੈਣਾਂ ਨੂੰ ਕਹਿ ਦਿਓ ਵੀ ਚਾਹ ਨਹੀਂ ਪੀਣੀ, ਤੜਕੇ ਕਹਿਣੀ ਨਾ ਭਾਈ ਚਾਹ ਤੋਂ ਬਿਨਾਂ ਤਾਂ ਉੱਠਿਆ ਨਹੀਂ ਜਾਂਦਾ। ਚਾਹ ਇੱਕ ਨਸ਼ਾ ਹੈ। ਜੇ ਤੁਸੀਂ ਚਾਹ ਨਹੀਂ ਛੱਡ ਸਕਦੀਆਂ, ਜਿਹੜਾ ਚਿੱਟਾ ਤੇ ਕੈਪਸੂਲ ਖਾਂਦਾ ਉਹ ਕਿੱਦਾਂ ਛੱਡੇ? ਜੇ ਉਹਨੂੰ ਉਹਦਾ ਬਦਲਾਵ ਹੱਲ ਨਾ ਦਿੱਤਾ ਤਾਂ ਫਿਰ ਕੰਮ ਚੱਲੇਗਾ ਨਹੀਂ। ਮੈਂ ਹਰ ਨਸ਼ੇ ਦਾ ਵਿਰੋਧੀ ਹਾਂ। ਮੈਂ ਤਾਂ ਅੰਡਾ ਵੀ ਮੀਟ ਨਹੀਂ ਖਾਂਦਾ, ਸ਼ਰਾਬ ਨਹੀਂ ਪੀਂਦਾ, ਲੇਕਿਨ ਅਗਰ ਬੰਦਿਆਂ ਨੂੰ ਬਚਾਉਣਾ ਹੈ ਤਾਂ ਉਹਨੂੰ ਤੁਹਾਡਾ ਘੱਟ ਘਾਤਕ ਨਸ਼ਾ, ਜਿਹੜਾ ਜਾਨਲੇਵਾ ਨਸ਼ਾ ਨਹੀਂ ਹੈ, ਪਹਿਲਾਂ ਬੰਦੇ ਨੂੰ ਜਿਹੜਾ ਮਾਰਦਾ ਨਸ਼ਾ ਉਹਦੇ ਤੋਂ ਘੱਟ ਮਾਰੂ ਨਸ਼ੇ ਤੇ ਤਬਦੀਲ ਕਰਨਾ ਪਏਗਾ, ਫੇਰ ਉਹਨੂੰ ਕੱਢਣਾ ਪਏਗਾ ਨਸ਼ੇ, ਨਹੀਂ ਇਹਨੂੰ ਕੋਈ ਨਹੀਂ ਖਤਮ ਕਰ ਸਕਦਾ। ਸੋ ਮੇਰੀ ਇਹ ਬੇਨਤੀ ਹੈ ਪਿੰਡ ਵਾਲਿਓ, ਤੁਸੀਂ ਦੇਖਿਆ ਹੀ ਹੋਣਾ ਪਿੰਡ ਦੀ ਤਰੱਕੀ ਦੇ ਵਿੱਚ ਕਿਹੜੀ ਪਾਰਟੀ ਨੇ ਤਰੱਕੀ ਕੀਤੀ ਹੈ। ਡਾਕਟਰ ਅਗਨੀਹੋਤਰੀ ਜੀ ਸਾਡੇ ਵਿਚਾਰੇ ਚਲੇ ਗਏ, ਤੁਸੀਂ ਦੇਖਿਆ ਹੋਣਾ ਉਹਨਾਂ ਨੇ ਪਿੰਡ ਦੇ ਵਿੱਚ ਕੀ ਕੰਮ ਕੀਤੇ ਹੈ, ਮੈਨੂੰ ਤਾਂ ਪਤਾ ਨਹੀਂ, ਗਿੱਲ ਸਾਹਿਬ ਦੱਸ ਰਹੇ ਸਨ। ਇਹਨਾਂ ਗੱਲਾਂ ਤੇ ਤਵੱਜੋ ਦਿਓ ਜੋ ਤੇ ਆਉਣ ਵਾਲੀ 11 ਤਰੀਕ ਨੂੰ ਕਾਂਗਰਸ ਪਾਰਟੀ ਦਾ ਬਟਨ ਦਬਾ ਕੇ ਤੁਸੀਂ ਕਰਨ ਬੁਰਜ ਨੂੰ ਕਾਮਯਾਬ ਕਰੋਗੇ, ਮੈਂ ਇਹ ਤੁਹਾਡੇ ਤੋਂ ਉਮੀਦ ਕਰਦਾ ਹਾਂ। ਮੈਂ ਕੋਈ ਬਾਹਲੀਆਂ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਸੁਣਾਈਆਂ ਤੁਹਾਨੂੰ ਵੱਡੀਆਂ ਵੱਡੀਆਂ, ਮੈਨੂੰ ਲੱਗਦਾ ਪੇਂਡੂਆਂ ਨੂੰ ਪੇਂਡੂ ਗੱਲਾਂ ਸੁਣਾਈਆਂ, ਜਿਹੜਾ ਸੱਚ ਹੈ ਅੱਜ ਦਾ। ਕੋਈ ਕਿਸੇ ਨੂੰ ਪਿਆਰ ਨਹੀਂਗਾ, ਸਭ ਆਪਦੇ ਢਿੱਡ ਦੇ ਸਕੇ ਹੈ।
ਸਭ ਨੂੰ ਲੱਗਦਾ ਕਿ ਮੈਂ ਹੁਣ ਬਣ ਗਿਆ ਤੇ ਛੇਤੀ ਐਡਾ ਕੋਈ 30 ਸਾਲ ਕੋਈ ਸਿੱਖੀ ਦੇ ਪਿੱਛੇ ਨਹੀਂ ਬੋਲਿਆ, ਅਚਨਚੇਤ ਕੋਈ ਨਵਾਂ ਬੰਦਾ ਆ ਜਾਂਦਾ ਕਿ ਮੈਨੂੰ ਹੁਣ ਸਿੱਖੀ ਨਾਲ ਪਿਆਰ ਹੋ ਗਿਆ, ਇਸ ਕਰਕੇ ਮੈਂ ਪੰਜਾਬ ਨੂੰ ਬਦਲਣਾ ਚਾਹੁੰਦਾ। ਇਹੀ ਲਾਰਾ ਦੇ ਕੇ ਭਗਵੰਤ ਮਾਨ ਆਇਆ ਸੀ ਵੀ ਕਾਂਗਰਸੀਆਂ ਤੇ ਅਕਾਲੀਆਂ ਨੇ ਕੁਝ ਨਹੀਂ ਕੀਤਾ, ਅਸੀਂ ਪੰਜਾਬ ਨੂੰ ਬਦਲਾਂਗੇ। ਤੇ ਪੰਜਾਬ ਨੂੰ ਬਦਲਦੇ ਬਦਲਦੇ ਤੁਸੀਂ ਪੰਜਾਬ ਦਾ ਬਦਹਾਲ ਕਰ ਲਿਆ। ਇੰਨੀ ਮਾੜੀ ਪਾਰਟੀ ਆ ਗਈ, ਇਹ ਤੋਂ ਚੰਗੀਆਂ ਦੋਵੇਂ ਪਾਰਟੀਆਂ ਸੀ ਉਦੋਂ ਪਹਿਲਾਂ। ਤੇ ਉਹਨਾਂ ਨੂੰ ਨਵਾਂ ਕੰਮ ਕਰਾਉਂਦੇ ਕਰਾਉਂਦੇ ਨਵਾਂ ਪੰਜਾਬ ਦਾ ਹਾਲਾਤ ਉਹਨਾਂ ਨੇ ਮਾੜੇ ਕਰਤੇ। ਕਿਸੇ ਨਵੇਂ ਬੰਦੇ ਨੇ ਨਹੀਂ ਕਰਦਾ, ਆਪਦੀ ਵੋਟ ਜਾਇਆ ਨਾ ਕਰਿਓ। ਕਾਂਗਰਸ ਮੁੱਖ ਮੁਕਾਬਲੇ ਦੀ ਪਾਰਟੀ ਹੈ। ਅਸੀਂ ਪੰਜਾਬ ਦੇ ਵਿੱਚੋਂ 13 ਸੀਟਾਂ ਚੋਂ 7 ਸੀਟਾਂ ਜਿੱਤੇ ਆ। ਇਹ ਬਾਈ ਇਲੈਕਸ਼ਨ ਹੈ, ਸਰਕਾਰ ਦਾ ਜ਼ੋਰ ਹੁੰਦਾ ਹੈ, ਲੇਕਿਨ ਸਾਨੂੰ ਇਹ ਉਮੀਦ ਹੈ ਜੇ ਇਲੈਕਸ਼ਨ ਤੁਸੀਂ ਸਾਨੂੰ ਜਿਤਾਤਾ ਤੇ ਪੰਜਾਬ ਦੇ ਅੰਦਰ ਜਿਸ ਪ੍ਰਕਾਰ ਦੀ ਕਾਂਗਰਸ ਪਾਰਟੀ ਦੀ ਹਵਾ ਹੈ, ਅਗਲੇ ਸਾਲ ਕਾਂਗਰਸ ਪਾਰਟੀ ਦਾ ਰਾਜ ਬਣੇਗਾ ਤੇ ਪੰਜਾਬ ਤਰਨਤਾਰਨ ਤੇ ਪੂਰੇ ਪੰਜਾਬ ਦੀ ਅਸੀਂ ਤਰੱਕੀ ਕਰਾਵਾਂਗੇ ਤੇ ਨਵੇਂ ਕੰਮ ਕਰਾਂਗੇ।